ਫਿਰੋਜ਼ਪੁਰ ਦੇ ਪਿੰਡ ਕੁੰਡੇ ਵਿੱਚ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ। ਬੰਦ ਪਏ ਘਰ ਵਿੱਚ ਦਾਖਲ ਹੋ ਕੇ ਘਰੇਲੂ ਸਮਾਨ ਦੀ ਕੀਤੀ ਭੰਨਤੋੜ। ਪਰਿਵਾਰ ਵੱਲੋਂ ਗੋਲੀਆਂ ਚਲਾਉਣ ਦੇ ਵੀ ਲਾਏ ਗਏ ਆਰੋਪ। ਇੱਕ ਪਾਸੇ ਪ੍ਰਸ਼ਾਸਨ ਵੱਲੋਂ ਸੁਰੱਖਿਆ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਅਤੇ ਦੂਜੇ ਪਾਸੇ ਲਗਾਤਾਰ ਗੁੰਡਾਗਰਦੀ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਫਿਰੋਜ਼ਪੁਰ ਦੇ ਪਿੰਡ ਕੁੰਡੇ ਤੋਂ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਘਰ ਦੇ ਮਾਲਕ ਅਮਰੀਕ ਸਿੰਘ ਨੇ ਦੱਸਿਆ ਕਿ ਅਸੀਂ ਲੋਹੜੀ ਦੇ ਤਿਉਹਾਰ ਤੇ ਆਪਣੀ ਲੜਕੀ ਨੂੰ ਲੋਹੜੀ ਦੇਣ ਗਏ ਸੀ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਸ਼ਹਿਰ ਦੇ ਵੀਹ ਤੋਂ ਪੱਚੀ ਬੰਦੇ ਆਏ ਅਤੇ ਘਰ ਦੇ ਤਾਲੇ ਤੋੜ ਕੇ ਦਾਖਲ ਹੋ ਗਏ ਤੇ ਘਰ ਦੇ ਵਿੱਚ ਪਏ ਸਮਾਨ ਦੀ ਵੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੀ ਜਾਣਕਾਰੀ ਉਹਨਾਂ ਨੂੰ ਫੋਨ ਤੇ ਗਵਾਂਢੀਆਂ ਵੱਲੋਂ ਦਿੱਤੀ ਗਈ। ਜਦ ਉਹਨਾਂ ਨੇ ਘਰ ਆ ਕੇ ਦੇਖਿਆ ਤਾਂ ਸਾਰਾ ਸਮਾਨ ਖਿਲਰਿਆ ਹੋਇਆ ਸੀ। ਪੀੜਤ ਪਰਿਵਾਰ ਨੇ ਇਹ ਵੀ ਦੱਸਿਆ ਹੈ ਕਿ ਹਮਲਾਵਰਾਂ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਗੋਲੀਆਂ ਵੀ ਚਲਾਈਆਂ ਗਈਆਂ ਨੇ ਅਤੇ ਘਰ ਦਾ ਸਮਾਨ ਦੀ ਤੋੜਫੋੜ ਕਰਕੇ ਲੁਟੇਰੇ ਰਫੂ ਚੱਕਰ ਹੋ ਗਏ। ਪੀੜਤ ਪਰਿਵਾਰ ਵੱਲੋਂ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਮੌਕੇ ਤੇ ਪਹੁੰਚੀ ਪੁਲਿਸ ਨੇ ਗੋਲੀਆਂ ਦੇ ਖੋਲ ਵੀ ਕਬਜ਼ੇ 'ਚ ਲਏ ਅਤੇ ਜਾਂਚ ਸ਼ੁਰੂ ਕਰ ਦਿੱਤੀ।
ਹਾਂ, ਇਹੀ ਪਿੰਡ ਮੇਰਾ ਜੀ, ਇਹੀ ਘਰ ਹੈ, ਕੁੰਡੇ ਪਿੰਡ ਜੀ। ਹਾਂ ਜੀ, ਹਾਂ, ਜਿਹੜੇ ਕਾਂਡ ਹੋਇਆ ਜੀ, ਮੈਂ ਗਿਆ ਸੀ ਗੁੜੀਆਂ ਨੂੰ ਲੋਹੜੀ ਦੇਣ ਜੀ, ਤੇ ਬਾਅਦ ਚ ਸਾਨੂੰ ਪਿੰਡ ਵਾਲੇ ਬਾਅਦ ਚ ਦੱਸਿਆ ਜੀ ਮੇਰੀ ਭੰਨ ਤੋੜ ਸਾਰਾ ਕੁਝ ਕਰ ਗਿਆ ਜੀ। ਫਿਰ ਮੈਂ ਕੱਲ੍ਹ ਆਇਆ ਸੀ, ਕੱਲ੍ਹ ਫਿਰ ਮੈਂ ਮੰਗ ਕੀਤੀ ਪੁਲਿਸ ਨੂੰ, ਮੈਂ ਜੀ ਮੇਰੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਜੀ, ਮੈਨੂੰ ਨਾ ਹੱਕ ਜਿਹੜਾ ਮੇਰਾ ਬਣਦਾ ਮੈਨੂੰ ਦਿੱਤਾ ਜਾਣਾ, ਇਨਸਾਫ ਦੇਣਾ ਚਾਹੀਦਾ। ਫੈਰ ਹੁਣ ਮੈਂ ਤਾਂ ਘਰੇ ਨਹੀਂ ਹੈਗਾ ਜੀ, ਆਮ ਆਪਣੇ ਘਰ ਆਂਢ ਗੁਆਂਢ ਕਹਿੰਦਾ ਜੀ ਬਹੁਤ ਫਾਇਰਿੰਗ ਹੋਈ ਜੀ। ਦੋ ਕਾਰਤੂਸ ਜੀ ਮੈਨੂੰ ਤਾਂ ਲੱਭੇ ਜੀ, ਬਾਕੀ ਅੰਦਰ ਭੱਜ ਟੁੱਟ ਹੋਈ, ਹੋ ਸਕਦਾ ਹੋਰ ਵੀ ਕੋਈ ਬਰਾਮਦ ਹੋਈ ਜਾਣ। ਬੰਦ ਪਿਆ ਸੀ ਘਰ ਜੀ, ਬੰਦ ਤਾਲਾ ਤੋੜ ਤੇ ਅੰਦਰ ਵੜੇ ਜੀ, ਮੇਰਾ ਸਭ ਨੁਕਸਾਨ ਕੀਤਾ। ਕੋਈ ਰੰਜਿਸ਼ ਪੁਰਾਣੀ ਸੀ, ਛੇ ਮਹੀਨੇ ਤੋਂ ਪਹਿਲਾਂ ਸਗੋਂ ਗੋਲੀਆਂ ਚਲਾ ਕੇ ਗਏ ਸੀ ਸਾਡੇ ਪਿੰਡ ਜੀ, ਉਦੋਂ ਵੀ ਮੇਰਾ ਬੱਚਾ ਮਸਾਂ ਬਚਿਆ ਸੀ ਜੀ। ਤੇ ਹੁਣ ਇਹੀ ਫੇਰ ਉਹ ਆ ਗਏ ਨੇ, ਫੇਰ ਗਏ, ਇਹੀ ਰੰਜਿਸ਼ ਹੋ ਗਈ ਜੀ। ਕਾਰਵਾਈ ਮੈਨੂੰ ਮੰਗ ਪੂਰੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਹ ਵੀਰ ਜੀ ਕੋਈ ਰਾਤ ਅਣਪਛਾਤੇ ਬੰਦੇ ਹੈ, ਰਾਤ ਨੂੰ ਸਾਢੇ ਦਸ ਪੌਣੇ ਗਿਆਰਾਂ ਵਜੇ ਦੇ ਕਰੀਬ ਤੀਹ ਪੈਂਤੀ ਬੰਦੇ ਆ। ਘਰ ਨੂੰ ਤਾਲਾ ਲੱਗਿਆ ਸੀ। ਹੁਣ ਪਤਾ ਨਹੀਂ ਕਿ ਪੁਰਾਣੀ ਰੰਜਿਸ਼ ਦੀ, ਪਹਿਲਾਂ ਛੇ ਮਹੀਨੇ ਸਾਡੇ ਪਹਿਲਾਂ ਗੋਲੀ ਚੱਲੀ ਪਿੰਡ ਦੇ ਵਿੱਚ, ਉਦੋਂ ਵੀ ਅਸੀਂ ਕੋਈ ਸਿਰਾ ਨਹੀਂ ਚੱਕਿਆ, ਪਿੰਡ ਨੇ ਉਦਮ ਨਹੀਂ ਕੀਤਾ, ਚਲੋ ਕੋਈ ਗੱਲ ਨਹੀਂ, ਉਹਦੀ ਆਪਸੀ ਰੰਜਿਸ਼ 'ਚ ਕੋਈ ਚੱਕਰ ਨਹੀਂ। ਇਹ ਦੁਬਾਰਾ ਫਿਰ ਉਸੇ ਤਰ੍ਹਾਂ ਹੀ ਘਰ ਆਏ ਆ, ਪੂਰੇ ਘਰ ਦਾ ਨੁਕਸਾਨ ਕਰ ਗਏ ਆ। ਜੇ ਕੋਈ ਘਰ ਜੀਅ ਦਾ ਘਰ ਜੀਅ ਮਾਰ ਜਾਣਾ ਸੀ ਨਾ, ਪੱਚੀ ਤੀਹ ਫਾਇਰ ਕੀਤੇ ਘਰ ਨਾ ਆ, ਬੱਚੇ ਚੱਕ ਕੇ ਲੈ ਗਏ ਘਰ। ਤੁਸੀਂ ਤੁਹਾਨੂੰ ਸਾਰਾ ਵਿਖਾਉਂਦੇ ਨੇ ਜਿਹੜੇ ਮਿਲੇ ਇੱਕ ਦੋ ਪਏ ਆ, ਬਾਕੀ ਉਸ ਤੋਂ ਬਾਅਦ ਘਰ ਖੁੱਲ੍ਹਾ ਸੀ, ਬੱਚੇ ਬੁੱਚੇ ਲੈ ਗਏ ਚੱਕ ਕੇ। ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਵੀ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ ਤੇ ਸਾਡੇ ਪਿੰਡ ਦਾ ਬਚਾਅ ਕੀਤਾ ਜਾਵੇ।
ਇੱਥੇ ਗੋਲੀਆਂ ਚੱਲੀਆਂ ਦੇਖੀਆਂ, ਤੀਹ ਚਾਲੀ ਜਣੇ ਸੀਗੇ। ਵਾਧੂ ਗੋਲੀਆਂ ਚੱਲੀਆਂ, ਤੀਹ ਚਾਲੀ ਗੋਲੀਆਂ ਉਹਨਾਂ ਚਲਾਈਆਂ। ਪਤਾ ਹੀ ਨਹੀਂ ਲੱਗਾ, ਇਸ ਤਾਂ ਪੈਸ ਅਸੀਂ ਬਾਹਰ ਨਿਕਲੇ, ਅਸੀਂ ਇੱਧਰ ਆਣ ਕੇ ਵੇਖਿਆ ਵੀ ਕੀ ਹੋ ਗਿਆ।
ਤੇ ਕਹਿੰਦੇ ਵੀ ਤੁਹਾਨੂੰ ਵੀ ਭੁੰਨ ਦੇਵਾਂਗੇ ਅਸੀਂ। ਹਾਂਜੀ, ਸੁੱਤੇ ਪਏ ਉੱਠੇ ਸੀ। ਹਾਂਜੀ, ਬੰਦ ਸੀਗਾ। ਗੁੱਡੀਆ ਕੋਲੇ ਗਿਆ ਸੀ ਲੋਹੜੀ ਲੈ ਕੇ। ਘਰ ਦਾ ਵਾਧੂ ਨੁਕਸਾਨ ਤੁਹਾਡੇ ਸਾਹਮਣੇ ਹੀ ਆ। ਆਵੇ ਕੋਈ ਛੱਡਿਆ ਹੀ ਨਹੀਂ, ਨਾ ਕੋਈ ਕੌਲੀ ਨਾ ਕੋਈ ਗਲਾਸ, ਸਾਰੀ ਤੋੜ ਭੰਨ ਕਰਤੀ। ਪੁਲਿਸ ਇਨਸਾਫ ਹੀ ਆ ਮੰਗਦੇ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ ਇਨਸਾਫ ਹੀ ਮੰਗਦੇ।
ਮੇਰਾ ਨਾਮ ਅਮਨ ਹੈ ਜੀ। ਇਹ ਜੀ ਛੇ ਕੁ ਮਹੀਨੇ ਪਹਿਲਾਂ ਵੀ ਸਾਡੇ ਪਿੰਡ ਗੋਲੀ ਚਲਾ ਕੇ ਗਏ ਸੀ, ਉਸੇ ਰੰਜਿਸ਼ ਨੂੰ ਉਦੋਂ ਰਾਜੀਨਾਮਾ ਹੋ ਗਿਆ ਬੰਦਿਆਂ ਨੇ ਪਾ ਪੂ ਕੇ। ਫਿਰ ਇਹ ਰਾਤ ਦਸ ਵਜੇ ਦੇ ਕਰੀਬ ਆਏ ਆ, ਸਾਢੇ ਨੌ ਦਸ ਵਜੇ। ਅਸੀਂ ਤਾਂ ਘਰਾਂ ਚੋਂ ਨਿਕਲੇ ਨਹੀਂ ਡਰਦੇ, ਸਾਰਿਆਂ ਕੋਲੇ ਗੋਲੀਆਂ ਸੀ, ਸਾਰੇ ਪਿਸਟਲ ਸੀ, ਮੰਨ ਲਾ ਨੰਗੇ ਹਥਿਆਰ ਲੈ ਕੇ ਆਏ ਸੀ, ਰੱਜੇ ਸੀ ਗੋਲੀ ਸਿੱਕੇ ਦੇ, ਨਸ਼ੇ ਪੱਤੇ ਵਾਲੇ ਮੁੰਡੇ ਸੀ ਸਾਰੇ, ਘੱਟ ਤੋਂ ਘੱਟ ਹੋਣੇ ਸੀ ਪੱਚੀ ਤੀਹ ਜਣੇ, ਸਾਰਿਆਂ ਕੋਲੇ ਹਥਿਆਰ ਸੀ ਤਕਰੀਬਨ ਜੀ। ਗੋਲੀਆਂ ਘੱਟ ਤੋਂ ਘੱਟ ਪੱਚੀ ਤੀਹ ਫਾਇਰ ਕੀਤੇ ਆ ਜੀ, ਪੱਚੀ ਤੀਹ ਫਾਇਰ ਕੀਤੇ ਆ, ਨਾਲ ਕਾਪੇ ਹਥਿਆਰ ਸੰਦ ਸਾਰਿਆਂ ਕੋਲੇ ਹੈਗਾ ਸੀ। ਤਾਂ ਅਸੀਂ ਤਾਂ ਪਿੰਡ ਵਾਲੇ ਨਿਕਲੇ ਨਹੀਂ ਡਰਦੇ। ਫਿਰ ਰਾਤ ਨੂੰ ਜੀ ਉਹ ਟਾਈਮ ਗਲਤ ਸੀ ਤੇ ਆਂਢ ਗੁਆਂਢ ਵੀ ਬੱਚੇ ਹੀ ਸਾਰਿਆਂ ਦੇ ਹੁਣ ਕਿਵੇਂ ਸੀ ਤੇ ਵਾਰਨਿੰਗ ਦਿੰਦੇ ਸੀ, ਆ ਜਾਓ ਜਿੰਨੇ ਆ ਜਾਓ। ਜਰਾ ਦੱਸ ਕੇ ਆਉਂਦੇ ਜਾਂ ਗੱਲ ਕਰਦੇ ਫਿਰ ਪਿੰਡ 'ਚੋਂ ਅਸੀਂ ਲੰਘਣ ਕਿਵੇਂ ਦਿੰਦੇ। ਦਸ ਵਜੇ ਦਾ ਟਾਈਮ ਸੀ ਰਾਤ ਦਾ, ਤਾਂ ਕਰਕੇ ਸਾਡੇ ਕੋਲ ਕੁਛ ਹੋਇਆ ਨਹੀਂ। ਇਹ ਸ਼ਹਿਰ ਦੇ ਬਸਤੀਆਂ ਦੇ ਜੀ, ਆਵਾ ਬਸਤੀ ਤੇ ਬੋਰੀਆਂ ਵਾਲੀ ਬਸਤੀ ਦੇ ਸੀ, ਬਾਕੀ ਆਸੇ-ਪਾਸੇ ਬਸਤੀ ਦੇ ਹੋਣੇ ਜੀ। ਪੁਲਿਸ ਦੇ ਕੋਲੇ ਚੱਕੀ ਫਿਰਦੇ ਆ ਜੀ ਦੋ ਦੋ ਹਥਿਆਰ, ਮਾਵਾਂ ਨੇ ਦੋ ਦੋ ਬੰਦੇ ਰੱਖੇ ਆ, ਜਵਾਕਾਂ ਨੇ ਦੋ ਦੋ ਪਿਸਤੌਲ ਟੰਗੇ ਆ, ਸ਼ਰੇਆਮ ਸ਼ਹਿਰ 'ਚ ਹੈਗੇ ਵਾਧੂ ਜੀ। ਗੁੰਡਾਗਰਦੀ ਕੀ ਜੀ, ਪਿੰਡ ਸਾਡੇ ਕੰਮਕਾਰ ਵਾਲੇ ਬੰਦੇ ਜਦੋਂ ਜਾਂਦੇ ਆ ਤੇ ਲੁੱਟ ਖੋਹ ਕਰ ਲੈਂਦੇ ਆ, ਇੱਧਰੋਂ ਝਰਾਲਾਂ ਤੇ ਲੁੱਟ ਲੈਂਦੇ ਆ, ਇੱਕ ਆ ਫਾਟਕਾਂ ਤੇ ਖੜ੍ਹਦੇ ਆ, ਉੱਧਰੋਂ ਆਪਣੇ ਕਿਆ ਨਾਮ ਕਿਲ੍ਹੇ ਵਾਲੇ ਚੌਂਕ 'ਚੋਂ ਖੜ੍ਹਦੇ ਆ, ਸਾਰੇ ਚੋਰ ਹੀ ਆ ਜੀ। ਇਹ ਘਰੇ ਨਹੀਂ ਆਏ ਸੀ ਜੀ, ਇਹ ਤਿੰਨ ਤਿੰਨ ਚਾਰ ਦਿਨਾਂ ਤੋਂ ਗਏ ਹੋਏ ਸੀ ਕਿਤੇ ਰਿਸ਼ਤੇਦਾਰੀ ਤੇ, ਇਹ ਲੋਹੜੀ ਦੇਣ ਗਏ ਸੀ ਗੁੜੀਆ ਕੋਲੇ। ਇਹਦਾ ਅਸੀਂ ਕੱਲ੍ਹ ਜੀ ਤੜਕੇ ਇਹਨਾਂ ਨੂੰ ਫਿਰ ਬੁਲਾਇਆ ਫੋਨ ਕਰਕੇ, ਫਿਰ ਆਏ ਆ। ਹਾਂਜੀ, ਮੈਂ ਕਿਹਾ ਕੱਲ੍ਹ ਚਾਹੀਦੀ ਕਾਰਵਾਈ ਕਰਨੀ ਜੀ, ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਜਿਹੜੇ ਭੈਣ ਚੋ ਇੰਨੇ ਨੇ ਪਿਸਤੌਲ ਲਈ ਫਿਰਦੇ।
ਚੱਲ ਰਹੀ ਆ।
ਨਹੀਂ ਨਹੀਂ, ਇਹਨਾਂ ਦੇ ਘਰੇ ਜਿਹੜੀ ਭੰਨ ਤੋੜ ਵੀ ਹੋਈ ਦੇਖੀ ਤੁਸੀਂ ਆ ਕੇ, ਕੀ
ਹਾਂ, ਦੇਖੋ, ਭੰਨਤੋੜ ਜ਼ਰੂਰ ਹੋਈ ਆ, ਇਹ ਤਾਂ ਸਾਫ਼ ਗੱਲ ਹੈਗੀ ਆ, ਪਰ ਇਹ ਜਦ ਇਹਦਾ ਇਹਦਾ ਮੁੰਡਾ ਜਿਹੜਾ ਜਿਹਨਾਂ ਨੇ ਇਹਦੀ ਲਾਗ ਡਾਟ ਹੈਗੀ ਆ, ਉਹ ਜਦ ਤੱਕ ਸਾਨੂੰ ਸਾਹਮਣੇ ਨਹੀਂ ਆਉਂਦਾ ਉਦੋਂ ਤੱਕ ਕੁਝ ਬੰਦੇ ਬਾਰੇ ਨਹੀਂ ਕਹਿ ਸਕਦੇ। ਪੜਤਾਲ ਚੱਲ ਰਹੀ ਆ, ਤਫਤੀਸ਼ ਕਰਨ ਤੋਂ ਬਾਅਦ ਜਦ ਮਾਮਲਾ ਸਾਹਮਣੇ ਆਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ।
ਹਾਂ,
ਉਹ ਜਿਹੜੀ ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ, ਜਿਹੜੀ ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ।
ਕਿਵੇਂ? ਗੋਲੀਆਂ ਭਾਜੀ, ਜਿਹੜੀ ਗੋਲੀਆਂ ਨੇ ਇਹ ਫੋਰੈਂਸਿਕ ਸਾਇੰਸ ਲੈਬੋਰਟਰੀ ਭੇਜਾਂਗੇ, ਉਹ ਦੱਸੇਗਾ ਗੋਲੀਆਂ ਫਰੈਸ਼ ਚੱਲੀਆਂ ਜਾਂ ਬਾਅਦ ਚ ਚੱਲੀਆਂ।
ਅਗਲੀ ਕਾਰਵਾਈ ਕੀਤੀ ਜਾ
ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਿਰ ਜਾ ਰਹੇ ਅਸੀਂ ਮੁਹੱਲੇ ਸਾਰੇ ਪਤਾ ਕੀਤਾ, ਇੱਕ ਦੋ ਬੰਦੇ ਇਲਾਵਾ ਹੋਰ ਕੋਈ ਨਹੀਂ ਦੱਸ ਰਿਹਾ। ਠੀਕ ਹੈ ਜੀ, ਬਾਕੀ ਅਸੀਂ ਆਪਣੇ ਪੜਤਾਲ ਤੇ ਪੜਤਾਲ ਕਰ ਰਹੇ ਹਾਂ ਤੇ ਜੋ ਪੜਤਾਲ ਸਾਹਮਣੇ ਆਏਗੀ ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਫਿਰ ਜਾ ਅਸੀਂ ਕਾਰਵਾਈ ਕਰਨ ਜਾ ਰਹੇ ਹਾਂ। ਠੀਕ ਹੈ ਜੀ।
ਠੇਠ ਪੰਜਾਬੀ ਟੀਵੀ ਲਈ ਸੁਖਚੈਨ ਸਿੰਘ, ਫਿਰੋਜ਼ਪੁਰ।